ਇਹ ਦੱਸਣਾ ਨਹੀਂ ਸੀ ਚਾਹੁੰਦੇ। ਮੇਰੇ ਹਸਬੰਡ ਇੱਥੇ ਤੱਕ ਕਿ ਪਸ਼ੂਆਂ ਤੱਕਰ ਵੀ ਸੈਕਸ ਕਰਦੇ ਸੀ ਘਰ 'ਚ।
ਤੁਹਾਨੂੰ ਮਾਰਨ ਦੀ ਕੋਸ਼ਿਸ਼ ਹੋ ਰਹੀ ਆ, ਤੁਹਾਡੇ ਨਾਲ ਕੁੱਟਮਾਰ ਹੋ ਰਹੀ ਆ, ਤੁਹਾਡਾ ਜੋ ਤਸਵੀਰਾਂ ਦਿਖਾਈਆਂ, ਇਹੋ ਜਿਹਾ ਤਾਂ ਕੋਈ ਜਾਨਵਰ ਦੇ ਨਾਲ ਵੀ ਸਲੂਕ ਨਹੀਂ ਕਰਦਾ। ਤੁਸੀਂ ਇਹੋ ਜਿਹਾ ਕੀ ਕਰਤਾ ਕਿ ਤੁਹਾਡੇ ਨਾਲ ਇਹ ਸਲੂਕ ਹੋਇਆ?
ਜਿਹਨੂੰ ਆਪਾਂ ਖੋਤੀ ਗਧੀ ਕਹਿ ਦਿੰਦੇ ਆ, ਉਹ ਵੀ ਖਰੀਦ ਕੇ ਮੇਰੇ ਹਸਬੰਡ ਵੱਲੋਂ ਲਿਆਂਦੀ ਗਈ। ਮੈਂ ਪ੍ਰਸ਼ਾਸਨ ਅੱਗੇ ਜੂਨ ਜੁਲਾਈ ਦੀ ਦੌੜ ਲਾ ਰਹੀ ਹਾਂ, ਜਿਹਦੇ ਵਿੱਚ ਮੇਰਾ ਕੁਝ ਨਹੀਂ ਬਣਿਆ। ਘਰ ਦੇ ਵਿੱਚ ਇੱਕ ਬਕਾਇਦਾ ਇੱਕ ਬਗਾਨੀ ਔਰਤ ਨੂੰ ਲਿਆ ਕੇ, ਨਾਲ ਉਹਦਾ ਪੱਚੀ ਸਾਲਾਂ ਦਾ ਬੇਟਾ, ਬ੍ਰਹਮਪੁਰੇ ਦੀ ਰਹਿਣ ਵਾਲੀ ਆ, ਉਹਨੂੰ ਲਿਆ ਕੇ ਮੇਰੇ ਘਰ ਦੇ ਵਿੱਚ ਰੱਖਿਆ ਗਿਆ। ਮੈਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਗਿਆ। ਉਹਨਾਂ ਕੋਲ ਹਥਿਆਰ ਵੀ ਸੀਗੇ, ਜਿਵੇਂ ਕਿਰਪਾਨ, ਦਾਤਰ, ਤੇ ਮੈਨੂੰ ਗਲ ਦੇ ਵਿੱਚ ਰੱਸਾ ਪਾ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੇਰੇ ਹਸਬੰਡ ਇੱਕ ਬਹੁਤ ਹੀ ਘਟੀਆ ਇਨਸਾਨ ਮੈਂ ਕਹਿ ਸਕਦੀ, ਉਹ ਮੈਂ ਲਫ਼ਜ਼ ਬੋਲ ਨਹੀਂ ਸਕਦੀ ਕਿ ਕਿੱਦਾਂ ਦੇ ਗੰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਲਿਵਿੰਗ ਇੰਡੀਆ ਨਿਊਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਸਪ੍ਰੀਤ ਸਿੰਘ। ਅੱਜ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਦੇ ਵੱਲੋਂ ਕੀਤੀ ਗਈ ਸੀ, ਉਹਨਾਂ ਦੇ ਵੱਲੋਂ ਇੱਕ ਸੈਕਸ਼ੂਅਲ ਪਾਵਰ ਵਧਾਉਣ ਵਾਲਾ ਮਸਲਾ ਚੱਕਿਆ ਗਿਆ, ਜੋ ਕਿ ਵੈਦਾਂ ਦੇ ਵੱਲੋਂ ਇਲੀਗਲ ਤਰੀਕੇ ਦੇ ਨਾਲ ਗਲਤ ਸ਼ਬਦਾਵਲੀ ਵਰਤ ਕੇ ਨੌ- ਨੌਜਵਾਨਾਂ ਨੂੰ ਉਕਸਾਇਆ ਜਾ ਰਿਹਾ। ਇਸੇ ਦੌਰਾਨ ਇੱਕ ਮਾਂ ਜੀ, ਇੱਕ ਮਾਤਾ ਜੀ, ਇੱਕ ਮਹਿਲਾ, ਜੋ ਵੀ ਉਹਨਾਂ ਨੂੰ ਕਹਿ ਲਈਏ, ਉਹ ਸਾਨੂੰ ਮਿਲੇ, ਆਪਣਾ ਦਰਦ ਸੁਣਾਇਆ ਤੇ ਉਹਨਾਂ ਨੇ ਕਿਹਾ ਕਿ ਮੇਰਾ ਕੇਸ ਵੀ ਕੁਛ ਇਹੋ ਜਿਹਾ ਹੀ ਆ। ਹੁਣ ਉਹ ਕੇਸ ਕੀ ਹੈ? ਆਪਣੇ ਪਤੀ ਦੇ ਉੱਤੇ ਇਲਜ਼ਾਮ ਲਗਾ ਰਹੇ ਨੇ। ਦੂਜਾ ਵਿਆਹ ਇਹਨਾਂ ਦਾ ਸੀ ਤੇ ਦੂਜਾ ਹੀ ਵਿਆਹ ਪਤੀ ਦਾ ਸੀ। ਬਾਈ ਸਾਲ ਇਕੱਠਿਆਂ ਨੂੰ ਰਹਿੰਦੇ ਨੂੰ ਹੋ ਗਏ। ਇਕੱਠੇ ਰਹਿਣਾ ਇੱਕ ਮਹਿਜ਼ ਲਫ਼ਜ਼ ਆ, ਪਰ ਉਹ ਜਿਹਾ ਕੁਝ ਵੀ ਇਹਨਾਂ ਦਾ ਕਹਿਣਾ ਹੈ ਕਿ ਉਹ ਜਿਹਾ ਕੁਝ ਵੀ ਹੋਇਆ ਨਹੀਂ, ਉਹ ਜਿਹਾ ਕੁਝ ਵੀ ਦਿਖਿਆ ਨਹੀਂ, ਉਹ ਜਿਹੀ ਕੋਈ ਵੀ ਸਾਂਝ ਨਹੀਂ ਬਣੀ। ਹੁਣ ਇਹਨਾਂ ਦੇ ਪਤੀ ਦੇ ਵੱਲੋਂ ਤੀਜਾ ਵਿਆਹ ਕਰਵਾ ਲਿਆ ਗਿਆ ਜਾਂ ਨਹੀਂ ਕਰਵਾਇਆ, ਉਸ ਦੇ ਬਾਰੇ ਹਾਲੇ ਤੱਕ ਕੋਈ ਵੀ ਪੁਸ਼ਟੀ ਨਹੀਂ ਹੈ, ਪਰ ਇੱਕ ਮਹਿਲਾ ਲਿਆ ਕੇ ਇਹਨਾਂ ਦੇ ਘਰ ਦੇ ਵਿੱਚ ਰੱਖ ਦਿੱਤੀ ਗਈ ਤੇ ਹੁਣ ਇਹਨਾਂ ਦੇ ਨਾਲ ਕੁੱਟਮਾਰ ਵੀ ਹੁੰਦੀ ਹੈ। ਉਹਨਾਂ ਦੇ ਨਾਲ ਮੁਲਾਕਾਤ ਕਰਵਾਉਂਦੇ ਆ, ਜਾਣਦੇ ਹਾਂ ਇਹਨਾਂ ਦਾ ਦੁੱਖ ਦਰਦ ਕੀ ਹੈ ਤੇ ਕੀ ਇਲਜ਼ਾਮ ਲਗਾ ਰਹੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਅਮਰਜੀਤ ਕੌਰ, ਬੀਪੀਓ ਗੈਰੀ ਮੰਡੀ, ਜੰਡਿਆਲਾ ਗੁਰੂ, ਅੰਮ੍ਰਿਤਸਰ ਦੀ ਮੈਂ ਰਹਿਣ ਵਾਲੀ ਹਾਂ।
ਠੀਕ ਹੈ।
ਮੇਰੇ ਵਿਆਹ ਨੂੰ ਬਾਈ ਸਾਲ ਹੋ ਗਏ। ਮੇਰੇ ਤੇ ਮੇਰੇ ਹਸਬੰਡ ਦੀ ਸੈਕੰਡ ਮੈਰਿਜ ਸੀ, ਜਿਸ ਦੌਰਾਨ ਮੇਰੇ ਆਪਣਾ ਕੋਈ ਬੱਚਾ ਨਹੀਂ ਹੈ। ਮੇਰੇ ਹਸਬੰਡ ਦੇ ਪਹਿਲੇ ਬੱਚੇ ਸੀ, ਇੱਕ ਵਾਈਫ ਉਹਨਾਂ ਦੀ ਨਾਲ ਲੈ ਗਈ ਸੀ, ਦੋਨਾਂ ਦਾ ਪਾਲਣ ਪੋਸ਼ਣ ਮੈਂ ਕੀਤਾ। ਪਰ ਅੱਜ ਸਾਰੇ ਮੇਰੇ ਖਿਲਾਫ ਹੈ, ਕਿਉਂਕਿ ਮੇਰੇ ਹਸਬੰਡ ਇੱਕ ਬਹੁਤ ਹੀ ਘਟੀਆ ਇਨਸਾਨ ਮੈਂ ਕਹਿ ਸਕਦੀ, ਉਹ ਮੈਂ ਲਫ਼ਜ਼ ਬੋਲ ਨਹੀਂ ਸਕਦੀ ਕਿ ਅ, ਕਿੱਦਾਂ ਦੇ ਗੰਦੇ ਨੇ, ਕਿ ਉਹਨੇ ਇੱਕ ਪੱਤਰਕਾਰ ਹੋਣ ਦੇ ਨਾਂ ਤੇ ਪੁਲਿਸ ਨੂੰ ਵੀ ਡਰਾ ਧਮਕਾ ਕੇ ਮੇਰੇ ਰਿਸ਼ਤੇਦਾਰਾਂ ਨੂੰ ਵੀ, ਮੈਨੂੰ ਵੀ ਇੱਕ ਘਰ ਦੇ ਵਿੱਚ ਗੁਲਾਮ ਬਣਾਤਾ। ਮੇਰਾ ਰਾਸ਼ਨ ਪਾਣੀ ਵੀ, ਖਰਚਾ ਸਾਰਾ ਕੁਝ ਬੰਦ ਕਰ ਦਿੱਤਾ। ਮੈਨੂੰ ਤਿੰਨ ਚਾਰ ਵਾਰ ਕੁੱਟਿਆ ਵੀ ਗਿਆ।
ਕਿ ਮੈਂ ਮੂੰਹ ਦੇ ਮੂੰਹ ਦੇ ਵਿੱਚ ਲੜਦੀ ਰਹੀ ਹਾਂ, ਖਰਚੇ ਪਾਣੀ ਤੋਂ ਵੀ ਭੁੱਖੀ ਥਿਆਈ, ਇੱਕ ਕਮਰੇ ਦੇ ਵਿੱਚ ਜਿਵੇਂ ਬੰਦ ਹੋ ਜਾਂਦੇ। ਇੱਕ ਬਗਾਨੀ ਔਰਤ ਨੂੰ ਲਿਆ ਕੇ, ਨਾਲ ਉਹਦਾ ਪੱਚੀ ਸਾਲਾਂ ਦਾ ਬੇਟਾ, ਬ੍ਰਹਮਪੁਰੇ ਦੀ ਰਹਿਣ ਵਾਲੀ ਆ, ਉਹਨੂੰ ਲਿਆ ਕੇ ਮੇਰੇ ਘਰ ਦੇ ਵਿੱਚ ਰੱਖਿਆ ਗਿਆ। ਮੈਂ ਪ੍ਰਸ਼ਾਸਨ ਅੱਗੇ ਜੂਨ ਜੁਲਾਈ ਦੀ ਦੌੜ ਲਾ ਰਹੀ ਹਾਂ, ਜਿਹਦੇ ਵਿੱਚ ਮੇਰਾ ਕੁਛ ਨਹੀਂ ਬਣਿਆ ਤੇ ਪੁਲਿਸ ਨੇ ਮੈਨੂੰ ਇਨਕਾਰ ਕਰ ਦਿੱਤਾ ਕਿ ਆਪਾਂ ਕਿਸੇ ਨੂੰ ਵੀ ਇਸ ਤਰ੍ਹਾਂ ਕਿਸੇ ਦੇ ਘਰੋਂ ਨਹੀਂ ਕੱਢ ਸਕਦੇ।
ਹੂੰ
ਬਕਾਇਦਾ ਉਹ ਮੇਰੇ ਬੈੱਡਰੂਮ ਦੇ ਵਿੱਚ, ਮੇਰੀ ਕਿਚਨ ਦੇ ਵਿੱਚ ਇੱਕ ਉਹ ਜਿਵੇਂ ਪਤੀ ਪਤਨੀ ਰਹਿੰਦੇ ਹੁੰਦੇ, ਇਸ ਤਰ੍ਹਾਂ ਰਹਿ ਰਹੀ ਆ।
ਹੂੰ
ਤੇ ਹੁਣ ਨਵੰਬਰ ਦੇ ਵਿੱਚ ਉਹਨੇ ਮੈਨੂੰ ਇੱਕ ਪੂਰੀ ਮਾਰਨ ਦੀ ਪਲੈਨਿੰਗ ਕੀਤੀ ਗਈ।
ਹੂੰ
ਦਿਨ ਛਿਪਿਆ ਸੀ, ਸੱਤ ਵਜੇ ਦਾ ਟਾਈਮ ਸੀ ਜਦੋਂ ਮੈਨੂੰ ਉਹਨੇ ਮੇਰੇ ਤੇ ਹਮਲਾ ਕੀਤਾ, ਜਿਹਦੇ ਦੌਰਾਨ ਚਲੋ ਮੇਰੀ ਜਾਨ ਤੇ ਬਚ ਗਈ ਤੇ ਉਹਨਾਂ ਤੇ ਮੈਡੀਕਲ ਦੇ ਆਧਾਰ ਤੇ ਪਰਚਾ ਕਰਾਉਣ ਨੂੰ ਵੀ ਮੈਨੂੰ ਪੂਰਾ ਡੇਢ ਮਹੀਨਾ।
ਕੀ ਕੀਤਾ ਗਿਆ ਸੀ ਉਹਨਾਂ ਦੇ ਵੱਲੋਂ?
ਮੈਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਗਿਆ। ਉਹਨਾਂ ਕੋਲ ਹਥਿਆਰ ਵੀ ਸੀਗੇ, ਜਿਵੇਂ ਕਿਰਪਾਨ, ਦਾਤਰ, ਤੇ ਮੈਨੂੰ ਗਲ ਦੇ ਵਿੱਚ ਰੱਸਾ ਪਾ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੇਰੇ ਸੱਟਾਂ ਲੱਗੀਆਂ ਹੋਈਆਂ ਨੇ, ਗਲੇ ਦੇ ਵਿੱਚ ਹੈ, ਬੈਕ ਸਾਈਡ ਤੇ ਨੇ, ਬਾਂਹ ਤੇ ਨੇ। ਇਹ ਉਹ ਜਨਾਨੀ ਆ ਜਿਹੜੇ ਮੇਰੇ ਘਰ ਰਹਿੰਦੀ ਆ। ਆ ਬੇਟੀ ਉਹਦੀ ਮੈਰਿਡ ਹੈ, ਭਿੱਖੀਵਿੰਡ ਵਿਆਹੀ ਹੋਈ ਆ, ਬੇਟਾ ਉਹਦਾ। ਹੁਣ ਇਹ ਨਹੀਂ ਪਤਾ ਕਿ ਇਹ ਇਹ ਮੇਰੇ ਹਸਬੈਂਡ ਤੇ ਮੇਰੇ ਸਹੁਰਾ ਸਾਹਿਬ, ਸਾਰੀ ਫੈਮਿਲੀ ਯਾਨੀ ਕਿ ਜਿਵੇਂ ਇੱਕ ਪਰਿਵਾਰ ਦੀ ਤਰ੍ਹਾਂ ਹੀ ਮੇਰੇ ਘਰ ਵਿੱਚ ਰਹਿੰਦੇ ਆ।
ਹੂੰ
ਮੈਂ ਕੁਛ ਕੁ ਬੋਲ ਤਿੱਕਰ ਨਹੀਂ ਸਕਦੀ, ਹਸਬੈਂਡ ਨੂੰ ਆਪਣੇ ਨੂੰ ਬੁਲਾ ਤਿੱਕਰ ਨਹੀਂ ਸਕਦੀ। ਮੈਨੂੰ ਬਹੁਤ ਜ਼ਿਆਦਾ ਯਾਨੀ ਕਿ ਟੌਰਚਰ ਕੀਤਾ ਜਾਂਦਾ। ਮੈਂ ਦਰਖਾਸਤਾਂ ਵੀ ਦਿੱਤੀਆਂ। ਮੇਰੇ ਕੋਲ ਆ ਪਹਿਲਾਂ ਮੈਂ ਜੁਲਾਈ ਵਿੱਚ ਦਰਖਾਸਤ ਦਿੱਤੀ ਸੀ ਕਿ ਮੇਰੇ ਘਰ ਇੱਕ ਔਰਤ ਆ ਗਈ ਹੈ, ਮੇਰੇ ਹਸਬੈਂਡ ਨਾਲ ਇੱਕ ਔਰਤ ਲਿਆਂਦੀ ਆ। ਬਕਾਇਦਾ ਮੈਂ ਸਾਰਾ ਕੁਝ ਲਿਖਿਆ ਦਰਖਾਸਤ ਦੇ ਵਿੱਚ ਕਿ ਮੈਨੂੰ ਕੁੱਟਦੇ ਮਾਰਦੇ ਆ, ਪਰ ਮੈਨੂੰ ਪ੍ਰਸ਼ਾਸਨ ਨੇ ਜਵਾਬ ਦੇ ਦਿੱਤਾ ਕਿ ਅਸੀਂ ਕਿਸੇ ਦੇ ਘਰੋਂ ਕੋਈ ਲੇਡੀਜ਼ ਨੂੰ ਕੱਢ ਨਹੀਂ ਸਕਦੇ, ਕਿਉਂਕਿ ਮੇਰੇ ਹਸਬੈਂਡ ਜਿਹੜੇ ਉਹ ਪ੍ਰੈਸ ਵਿੱਚ ਸੀਗੇ, ਉਹਨਾਂ ਇੰਨਾ ਜ਼ੋਰ ਪ੍ਰਭਾਵ ਪਾਤਾ ਕਿ ਮੈਨੂੰ ਪੁਲਿਸ ਵੀ ਕੁਝ ਨਹੀਂ ਕਰ ਸਕਦੀ।
ਹੂੰ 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 ਹੂੰ
ਹੁਣ ਮੇਰੇ ਹਸਬੈਂਡ ਅਰੈਸਟ ਸੀਗੇ, ਪਰ ਮੈਨੂੰ ਫਿਰ ਵੀ ਧਮਕੀਆਂ ਮਿਲਦੀਆਂ ਸੀ ਬੱਚਿਆਂ ਵੱਲੋਂ, ਪਹਿਲੇ ਬੱਚਿਆਂ ਵੱਲੋਂ ਕਿ ਧਮਕੀਆਂ ਮਿਲਦੀਆਂ ਸੀ, ਅਗਰ ਤੂੰ ਪਰਚਾ ਨਹੀਂ ਵਾਪਸ ਲਾਉਂਗੀ ਤੈਨੂੰ ਅਸੀਂ ਜਾਨੋਂ ਮਾਰ ਦੇਣਾ।
ਹੂੰ ਹੂੰ ਹੂੰ
ਹਸਬੈਂਡ ਮੇਰੇ ਘਰ ਆ ਗਏ ਆ, ਪਰ ਮੈਂ ਹਜੇ ਤੱਕ ਆਪਣੇ ਘਰ ਨਹੀਂ ਜਾ ਪਾ ਰਹੀ।
ਹੂੰ ਪਰ ਜੋ ਤੁਸੀਂ ਕਹਾਣੀ ਸੁਣਾ ਰਹੇ ਹੋ, ਇੱਥੋਂ ਜ਼ਾਹਿਰ ਤਾਂ ਇਹ ਹੋ ਰਿਹਾ ਕਿ ਤੁਹਾਡੇ ਨਾਲ ਧੱਕਾ ਹੋ ਰਿਹਾ, ਪਰ ਤੁਹਾਨੂੰ ਮਾਰਨ ਦੀ ਕੋਸ਼ਿਸ਼ ਹੋ ਰਹੀ ਆ, ਤੁਹਾਡੇ ਨਾਲ ਕੁੱਟਮਾਰ ਹੋ ਰਹੀ ਆ।
ਹਾਂਜੀ,
ਤੁਹਾਡਾ ਜੋ ਤਸਵੀਰਾਂ ਦਿਖਾਈਆਂ, ਇਹੋ ਜਿਹਾ ਤਾਂ ਕੋਈ ਜਾਨਵਰ ਦੇ ਨਾਲ ਵੀ ਸਲੂਕ ਨਹੀਂ ਕਰਦਾ। ਤੁਸੀਂ ਇਹੋ ਜਿਹਾ ਕੀ ਕਰਤਾ ਕਿ ਤੁਹਾਡੇ ਨਾਲ ਇਹ ਸਲੂਕ ਹੋਇਆ?
ਮੈਂ ਤੇ ਕੁਛ ਨਹੀਂ ਕੀਤਾ।
ਹੂੰ
ਕੁਛ ਜੋ ਕੁਛ ਵੀ ਹੈ ਉਹ ਮੈਂ ਹੁਣ ਮੀਡੀਆ ਦੇ ਸਾਹਮਣੇ ਉਹ ਚੀਜ਼ ਕਿਸ ਤਰ੍ਹਾਂ ਲਿਆ ਸਕਦੀ ਹਾਂ? ਸ਼ਰਮਨਾਕ ਹੈ ਕਿ ਇੱਕ ਮੈਂ ਉਸ ਵਜ੍ਹਾ ਨੂੰ ਲੈ ਕੇ ਮੈਂ ਹੋਸਪਿਟਲ ਵੀ ਪਹੁੰਚੀ ਸੀ ਕਿ ਮੇਰੇ ਹਸਬੈਂਡ ਮੇਰੇ ਨਾਲ ਇਸ ਤਰ੍ਹਾਂ ਦਾ ਹਰਾਸਮੈਂਟ ਕਰਦੇ ਆ, ਮੈਨੂੰ ਟੌਰਚਰ ਕਰਦੇ ਆ। ਉਹਨੇ ਉਹਨੇ ਮੈਨੂੰ ਇਹ ਕਿਹਾ ਕਿ ਇਹ ਇੱਕ ਪਾਗਲਪਨ ਹੁੰਦਾ ਆ, ਜਿਹੜੀ ਤੁਹਾਨੂੰ ਅਸੀਂ ਮੈਡੀਕਲ ਮੈਡੀਸਨ ਦੇ ਸਕਦੇ ਹਾਂ, ਪਰ ਤੁਹਾਨੂੰ ਹਸਬੈਂਡ ਨੂੰ ਨਾਲ ਲਿਆਉਣਾ ਪਊਗਾ।
ਹੂੰ
ਜੇ ਉਹ ਸੀ ਸੈਕਸ ਸਾਰਾ ਕੁਛ, ਕਿਉਂਕਿ ਉਹ ਮੈਂ ਚਲੋ ਮੈਂ ਦੱਸ ਹੀ ਦਿੰਦੀ, ਦੱਸਣਾ ਨਹੀਂ ਸੀ ਚਾਹੁੰਦੇ।
ਹੂੰ
ਮੇਰੇ ਹਸਬੈਂਡ ਇੱਥੇ ਤੀਕਰ ਕਿ ਪਸ਼ੂਆਂ ਤੀਕਰ ਵੀ ਸੈਕਸ ਕਰਦੇ ਸੀ ਘਰ 'ਚ, ਜਿਸ ਦਾ ਮੈਂ ਵਿਰੋਧ ਕਰਦੀ ਸੀ।
ਹੂੰ
ਫਿਰ ਕਈ ਵੇਲੇ ਉਹ ਜਿਨ੍ਹਾਂ ਨੂੰ ਆਪਾਂ ਬਾਬੇ ਬੋਲਦੇ ਆ, ਉਹਨਾਂ ਨੂੰ ਵੀ ਮੇਰੇ ਘਰ, ਜਦੋਂ ਮੈਂ ਘਰ 'ਚ ਮੌਜੂਦ ਨਹੀਂ ਸੀ ਹੁੰਦੀ, ਉਹਨਾਂ ਨੂੰ ਵੀ ਘਰ ਲਿਆਉਂਦੇ ਸੀਗੇ।
ਬਸ ਇਹੀ ਮੇਨ ਵਜ੍ਹਾ ਸੈਕਸ ਹੈ।
ਇਹ ਵੱਡਾ ਇਲਜ਼ਾਮ ਲਗਾ ਰਹੇ ਹੋ ਤੁਸੀਂ, ਇਹ ਇਹ ਸਭ ਕੁਝ ਤੁਸੀਂ ਅੱਖੀਂ ਦੇਖਿਆ?
ਹਾਂਜੀ, ਮੇਰੇ ਕੋਲ ਅੱਖੀ ਦੇਖਿਆ, ਮੇਰੇ ਕੋਲ ਵੀਡੀਓ ਵੀ ਸੀ। ਘਰ ਦੇ ਵਿੱਚ ਇੱਕ ਬਕਾਇਦਾ ਜਿਹਨੂੰ ਆਪਾਂ ਖੋਤੀ ਗਧੀ ਕਹਿ ਦਿੰਦੇ ਆ, ਉਹ ਵੀ ਖਰੀਦ ਕੇ ਮੇਰੇ ਹਸਬੰਡ ਵੱਲੋਂ ਲਿਆਂਦੀ ਗਈ ਕਿ ਲੋਕਾਂ ਨੂੰ ਵੀ ਪਤਾ ਹੈ, ਜਿਹੜੇ ਬੰਦੇ ਫਿਰ ਉਹ ਵਾਪਸ ਕਰਕੇ ਆਏ, ਸਾਰਿਆਂ ਨੂੰ ਪਤਾ ਕਿ ਇਹ ਚੀਜ਼ ਮਤਲਬ ਕਿ ਕਿਸ ਵਜ੍ਹਾ ਅੱਜ ਇੱਕ ਕਾਨੂੰਨੀ ਲੜਾਈ ਬਣ ਗਈ ਆ। ਔਰਤ ਘਰ ਦੇ ਵਿੱਚ ਲਿਆਉਣ ਦੇ ਬਾਵਜੂਦ ਮੇਰੇ ਹਸਬੰਡ ਨੇ ਮੇਰੇ ਤੇ ਡਿਵੋਰਸ ਦਾ ਕੇਸ ਲਾਤਾ ਕਿ ਮੈਂ ਘਰੋਂ ਬੇਘਰ ਹੋ ਜਾ, ਵਜ੍ਹਾ ਬਸ ਪੁੱਠੀਆਂ ਆਦਤਾਂ ਗਲਤ।
ਅਜਿਹੀਆਂ ਹਰਕਤਾਂ ਕਿਸੇ ਵੀ ਇਨਸਾਨ ਦੇ ਵੱਲੋਂ ਅਸੀਂ ਤਾਂ ਅੱਜ ਤੱਕ ਕਦੇ ਸੁਣੀਆਂ ਨਹੀਂ ਹੈਗੀਆਂ। ਤੁਸੀਂ ਅੱਖੀਂ ਦੇਖੀਆਂ, ਪੁਲਿਸ ਨੂੰ ਵੀ ਬਿਆਨ ਕੀਤਾ ਹੋਊਗਾ, ਮਹਿਲਾ ਕਮਿਸ਼ਨ ਦੇ ਅੱਗੇ ਤੁਸੀਂ ਗਏ, ਉਹਨਾਂ ਨੂੰ ਵੀ ਚਾਹੇ ਬਿਆਨ ਕੀਤਾ ਹੋਊਗਾ ਤੁਸੀਂ ਜਾਂ ਨਹੀਂ ਕੀਤਾ ਤਾਂ ਤੁਸੀਂ ਕਰੋਗੇ, ਪਰ ਉਹਨਾਂ ਨੂੰ ਨਹੀਂ ਪਤਾ ਲੱਗਿਆ ਕਿ ਜੇਕਰ ਕੋਈ ਬੰਦਾ ਇਸ ਹੱਦ ਤੱਕ ਗਿਰਿਆ ਹੋਇਆ ਕਿ ਜਾਨਵਰਾਂ ਦੇ ਨਾਲ ਸੰਬੰਧ ਬਣਾ ਰਿਹਾ ਤੇ ਉਹ ਜਿਹੜੀ ਮ- ਮਹਿਲਾ ਉਹਨਾਂ ਦੇ ਘਰੇ ਰਹਿੰਦੀ ਹੈ, ਜਿਵੇਂ ਤੁਸੀਂ ਰਹਿੰਦੇ ਹੋ, ਤਾਂ ਉਹ ਕਿਤੇ ਨਾ ਕਿਤੇ ਅਨਸੇਫ ਨੇ। ਤੁਹਾਡੇ ਨਾਲ ਤਸ਼ੱਦਦ ਹੁੰਦਾ ਨਹੀਂ ਦੇਖਿਆ ਉਹਨਾਂ ਨੂੰ?
ਉਹ ਹੋ ਸਕਦਾ ਕਿ ਉਹ ਮੈਂ ਉਸ ਲੇਡੀ ਦੇ ਹਸਬੰਡ ਨੂੰ ਵੀ ਮਿਲੀ ਸੀ, ਉਹਨੇ ਮੈਨੂੰ ਬਕਾਇਦਾ ਇੱਕ ਨਿਊਜ਼ ਪੇਪਰ ਦਿੱਤਾ ਕਿ ਜਿਹੜੀ ਮੇਰੀ ਵਾਈਫ ਹੈ, ਮੇਰੇ ਛੋਟੇ ਛੋਟੇ ਬੱਚੇ ਸੀ ਜਦੋਂ ਦੀ ਉਹ ਘਰ ਤੋਂ ਬਾਹਰ ਚਲੇ ਗਏ ਆ, ਉਹ ਇੱਕ ਹੋਟਲ ਦੇ ਵਿੱਚ ਰੰਗ ਰਲੀਆਂ ਮਿਲਾਉਂਦੇ ਫੜੇ ਵੀ ਗਏ। ਉਹ ਔਰਤ ਵੀ ਉਸ ਧੰਦੇ ਵਾਲੀ ਸੀ ਤੇ ਇੱਕ ਉਹ ਘਰੋਂ ਬੇਘਰ ਸੀਗੇ, ਕਿਰਾਇਆਂ ਤੇ ਰਹਿੰਦੀ ਸੀ, ਉਹਦਾ ਪੱਚੀ ਸਾਲਾਂ ਦਾ ਬੇਟਾ ਸੀ। ਕੀ ਪਤਾ ਉਹ ਪ੍ਰਾਪਰਟੀ ਨੂੰ ਆਈ ਸੀ ਜਾਂ ਮਤਲਬ ਕਿ ਮੇਰੇ ਹਸਬੰਡ ਵੀ ਉਦਾਂ ਦੇ ਸੀ, ਉਹ ਵੀ ਉਸ ਤਰ੍ਹਾਂ ਦੀ ਸੀ। ਮੈਂ ਪਹਿਲਾਂ ਵੀ ਇੱਕ ਅ, ਜੰਡਿਆਲਾ ਗੁਰੂ ਵਿੱਚ ਵੀ ਮੈਂ ਕਾਨਫਰੰਸ ਕੀਤੀ ਸੀ, ਉੱਥੇ ਵੀ ਮੈਂ ਇਹੀ ਦੱਸਿਆ, ਜੋ ਸੱਚ ਹੈ ਉਹ ਢਿੱਡ ਦੇ ਵਿੱਚ ਨਹੀਂ ਰਹਿੰਦਾ।
ਹਾਂਜੀ, ਤੁਹਾਨੂੰ ਲੋਕ ਸੱਚਾ ਕਿਵੇਂ ਮੰਨਣਗੇ ਹੁਣ?
ਮੈਨੂੰ ਹੁਣ ਸੱਚਾ, ਮੈਨੂੰ ਇਸ ਗੱਲ ਦੀ ਤੇ ਪਤਾ ਨਹੀਂ ਮੈਨੂੰ ਸੱਚਾ ਕਿੱਦਾਂ ਮੰਨਣਗੇ, ਕਿਉਂਕਿ ਮੈਂ ਤੇ ਇੱਕ ਲਾਚਾਰ ਹੈ, ਮੈਨੂੰ ਕਿਸੇ ਪਾਸਿਓਂ ਕੋਈ ਸਪੋਰਟ ਨਹੀਂ ਹੈਗੀ।
ਹਾਂਜੀ, ਇਕੱਲੇ ਫਿਰਦੇ ਹੋ, ਅੱਜ ਵੀ ਤੁਸੀਂ ਇਕੱਲੇ ਆਏ ਹੋ, ਤੁਹਾਡੇ ਨਾਲ ਪਰਿਵਾਰ, ਸਹੁਰਾ ਪਰਿਵਾਰ, ਆਸ ਆਂਢ ਗੁਆਂਢ ਦੇ ਲੋਕ ਜਿਹੜੀ ਤੁਹਾਡੀ ਪੀੜਾ ਤੋਂ ਜਾਣੂ ਨੇ, ਕੋਈ ਵੀ ਨਹੀਂ ਆਇਆ?
ਸਭ ਜਾਣੂ ਆ, ਪਰ ਮੇਰੇ ਹਸਬੰਡ ਨੇ ਆਪਣਾ ਪ੍ਰਭਾਵ ਹੀ ਇਦਾਂ ਦਾ ਬਣਾਤਾ ਕਿ ਜਿਹਨੇ ਮੈਨੂੰ ਕੁੱਟਦਿਆਂ ਨੂੰ, ਮਾਰ ਖਾਂਦਿਆਂ ਨੂੰ ਛਡਾਇਆ ਬਈ, ਉਹ ਵੀ ਅੱਜ ਬਿਆਨ ਦੇਣ ਨੂੰ ਤਿਆਰ ਨਹੀਂ ਆ ਕਿ ਉਹਦੇ ਤੋਂ ਡਰਦੇ ਨੇ, ਪ੍ਰੈਸ ਪ੍ਰੈਸ ਵਾਲਾ ਹੈਗਾ ਆ, ਇਹ ਸਾਨੂੰ ਕੋਈ ਵੀ ਪਰੇਸ਼ਾਨੀ ਪਹੁੰਚਾ ਸਕਦਾ। ਲੋਕ ਮੇਰੇ ਹਸਬੰਡ ਤੋਂ ਇੰਨਾ ਡਰਦੇ ਕਿ ਸ- ਸੱਚਾਈ ਦਾ ਸਾਬ ਕੋਈ ਵੀ ਸਾਹਮਣਾ ਨਹੀਂ ਕਰਦਾ। ਜੇ ਮੇਰੇ ਭੂਆ ਸੱਸ ਤੇ ਫੁੱਫੜ ਮੇਰਾ ਸਾਥ ਦਿੰਦੇ ਸੀ, ਮੇਰੇ ਹਸਬੰਡ ਨੇ ਉਹਨਾਂ ਤੇ ਵੀ ਦਰਖਾਸਤ ਦੇ ਦਿੱਤੀ ਕਿ ਉਹ ਗਲਤ ਐਲੀਗੇਸ਼ਨ ਲਾ ਕੇ ਮੇਰਾ ਸਾਥ ਦੇਣ ਨੂੰ ਕੋਈ ਤਿਆਰ ਹੀ ਨਹੀਂ ਹੈ ਕਿ ਇੰਨਾ-
ਉਹਨਾਂ ਦਾ ਨਾਮ ਕੀ ਆ ਤੇ ਅ, ਪਰਿਵਾਰ ਜਿਹੜਾ ਤੁਹਾਡਾ ਘਰ ਵਾ, ਸਹੁਰਾ ਘਰ ਜਿੱਥੇ ਤੁਸੀਂ ਰਹਿੰਦੇ ਸੀਗੇ, ਉਹ ਕਿੱਥੇ ਗਾ ਤੇ ਜਿਹੜੀ ਮਹਿਲਾ ਨੂੰ ਲੈ ਗਏ ਨੇ ਉਹਨਾਂ ਦਾ ਨਾਮ ਕੀ ਆ?
ਮਹਿਲਾ ਦਾ ਨਾਮ ਸ਼ਰਮਜੀਤ ਕੌਰ ਹੈ, ਉਹਦੇ ਬੇਟੇ ਦਾ ਨਾਮ ਅਮਰਤ ਸਿੰਘ ਹੈ, ਜੋ ਮੇਰੇ ਘਰ 'ਚ ਹੀ ਰਹਿੰਦੇ ਸੀਗੇ, ਪੰਜ ਛੇ ਮਹੀਨੇ ਰਹਿ ਕੇ ਗਏ ਨੇ, ਹੁਣ ਇਸ ਟਾਈਮ ਫਰਾਰ ਨੇ ਕਿਉਂਕਿ ਉਹਨਾਂ ਤੇ ਵੀ ਪਰਚਾ ਹੋਇਆ ਮੇਰੀ ਕੁੱਟਮਾਰ ਦਾ। ਤੇ ਮੇਰੇ ਸਹੁਰੇ ਦਾ ਨਾਮ ਦਲਵੀਰ ਸਿੰਘ ਹੈ, ਹਸਬੰਡ ਦਾ ਨਾਮ ਮਨਜੀਤ ਸਿੰਘ ਹੈ ਤੇ ਜਿਹੜੀ ਉਹਦੀ ਬੇਟੀ ਆ ਉਹ ਡਿਵੋਰਸੀ ਹੈ, ਉਹ ਵੀ ਸ਼ਹਿਰ ਰਹਿੰਦੀ ਆ, ਪਰ ਉਹ ਵੀ ਮੇਰੇ ਤੇ ਨਾ ਜਿਵੇਂ ਗਲਤ ਗਲਤ ਐਲੀਗੇਸ਼ਨ ਲਾ ਕੇ ਦਰਖਾਸਤਾਂ ਦਿੰਦੇ ਆ ਕਿ ਇਹ ਆਪਣੇ ਘਰ ਬਾਈ ਸਾਲ ਰਹਿ ਕੇ ਹੁਣ ਘਰ ਦੇ ਵਿੱਚ ਕੋਈ ਹਿੱਸਾ ਨਾ ਮੰਗੇ।
ਹੂੰ
ਮੈਂ ਇਸ ਟਾਈਮ ਸੜਕਾਂ ਤੇ ਧੱਕੇ ਖਾ ਰਹੀ ਹਾਂ, ਨਾ ਮੇਰਾ ਕੋਈ ਘਰ ਹੈ।
ਹੂੰ ਹੂੰ
ਕਦੇ ਮੈਂ ਕਿਸੇ ਰਿਸ਼ਤੇਦਾਰ ਦੇ ਰਹਿੰਦੀ, ਕਦੇ ਮੈਂ ਕਿਸੇ ਰਿਸ਼ਤੇਦਾਰ ਦੇ ਰਹਿੰਦੀ।
ਮਾਂ ਜੀ, ਕਿੰਨੇ ਟਾਈਮ ਤੋਂ ਘਰੋਂ ਬਾਹਰ ਹੋ ਤੁਸੀਂ?
ਮੈਂ ਨਵੰਬਰ ਤੋਂ।
ਇੰਨੇ ਮਹੀਨੇ ਤੁਸੀਂ ਘਰੋਂ ਬਾਹਰ ਕੱਢਤੇ, ਤੁਸੀਂ ਚਲੋ ਭਾਵੁਕ ਵੀ ਹੋ ਗਏ, ਅ, ਦੁੱਖ ਸਮਝ ਸਕਦੇ ਹਾਂ। ਕਿੱਥੇ ਰਹਿੰਦੇ ਹੋ ਤੁਸੀਂ ਹੁਣ, ਕਿਵੇਂ ਖਾਣ ਪਾਣੀ ਚੱਲਦਾ ਤੁਹਾਡਾ?
ਮੈਂ ਕਦੇ ਕਿਸੇ ਨੌਨ ਦੇ, ਕਦੇ ਕਿਸੇ ਨੌਨ ਦੇ, ਕਦੇ ਭੂਆ ਸੱਸ ਕੋਲ, ਕਦੇ ਪੇਕੇ, ਮੇਰਾ ਕੋਈ ਘਰ ਨਹੀਂ ਹੈ।
ਹੂੰ ਮਹਿਲਾ ਕਮਿਸ਼ਨ ਦਾ ਅਸੀਂ ਦੇਖਦੇ ਹਾਂ ਕਿ ਕਾਫੀ ਉਹਨਾਂ ਦੇ ਵੱਲੋਂ ਐਕਸ਼ਨ ਲਿਆ ਜਾਂਦਾ ਜਦੋਂ ਐਦਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਤੁਸੀਂ ਉਹਨਾਂ ਤੱਕ ਪਹੁੰਚ ਕੀਤੀ?
ਹਾਂਜੀ, ਮੈਂ ਮਹਿਲਾ ਕਮਿਸ਼ਨ ਨੂੰ ਚਾਰ ਤਰੀਕ ਨੂੰ ਮਿਲੀ ਆ, ਇਸ ਚਾਰ ਤਰੀਕ, ਚਾਰ ਮਾਰਚ ਨੂੰ ਉਹਨਾਂ ਨੂੰ ਐਪਲੀਕੇਸ਼ਨ ਮੈਂ ਦੇ ਕੇ ਗਈ ਆ ਕਿ ਮੈਂ ਨੌ ਤਰੀਕ ਦੀ ਮੇਰੇ ਨਾਲ ਆਹ ਵਾਰਦਾਤ ਹੋਈ ਆ।
ਹੂੰ
ਨੌ ਤਰੀਕ ਦੀ ਮੈਂ ਨੌ ਨਵੰਬਰ ਤੋਂ ਅੱਜ ਤੱਕ ਮੈਂ ਚਾਰ ਮਹੀਨੇ ਹੋ ਚੱਲੇ ਮੈਂ ਘਰੋਂ ਬੇਘਰ ਆ, ਪਰ ਹਲੇ ਉਸ ਦਾ ਮੈਨੂੰ ਦਰਖਾਸਤ ਦਾ ਆਨਸਰ ਨਹੀਂ ਮਿਲਿਆ।
ਹੂੰ
ਉਹ ਕਹਿੰਦੇ ਸੀ ਕਿ ਅਸੀਂ ਜੰਡਿਆਲਾ ਗੁਰੂ ਚ ਅੰਮ੍ਰਿਤਸਰ ਉਹਨੂੰ ਸੈਂਡ ਕਰਾਂਗੇ।
ਮਹਿਲਾ ਕਮਿਸ਼ਨ ਦੇ ਵੱਲੋਂ ਹੁਣ ਜੋ ਐਕਸ਼ਨ ਲਿਆ ਜਾਊਗਾ ਜਾਂ ਜੋ ਕਾਰਵਾਈ ਕੀਤੀ ਜਾਊਗੀ, ਉਹ ਤੁਹਾਨੂੰ ਦੱਸਤਾ ਕਿ ਅੱਗੇ ਉਹਨਾਂ ਨੇ ਜੰਡਿਆਲਾ ਗੁਰੂ ਭੇਜਣਾ, ਪਰ ਜੋ ਇਲਾਕੇ ਦੀ ਪੁਲਿਸ ਹੈ, ਇਲਾਕੇ ਦੇ ਪੁਲਿਸ ਅਫਸਰ ਨੇ ਜਾਂ ਇਲਾਕੇ ਦੀਆਂ ਸੰਸਥਾਵਾਂ ਨੇ, ਉਹਨਾਂ ਨੂੰ ਜਾਣੂ ਕਰਵਾਇਆ ਤੁਸੀਂ?
ਹਾਂਜੀ, ਮੈਂ ਐਸਐਸਪੀ ਦੇ ਸਾਹਿਬ ਪੇਸ਼ ਹੋ ਕੇ, ਕਿਉਂਕਿ ਮੇਰਾ ਪਰਚਾ ਨਹੀਂ ਸੀ ਹੁੰਦਾ ਜਦੋਂ ਮੈਨੂੰ ਨਵੰਬਰ ਵਿੱਚ ਕੁੱਟਮਾਰ ਕੀਤੀ ਆ, ਉਦੋਂ ਮੇਰਾ ਨਵੰਬਰ ਤੋਂ ਲੈ ਕੇ ਉੱਨੀ ਦਸੰਬਰ ਨੂੰ ਜਾ ਕੇ ਪਰਚਾ ਹੋਇਆ।
ਹੂੰ ਹੂੰ
ਮੈਂ ਧੱਕੇ ਖਾਂਦੀ ਰਹੀ, ਵੱਡੇ ਵੱਡੇ ਉੱਪਰ ਅਫਸਰਾਂ ਦੇ, ਐਸਐਸਪੀ ਸਾਹਿਬ ਨੂੰ ਜਾ ਕੇ ਮਿਲੀ ਆ।
ਹੂੰ
ਫਿਰ ਇੱਕ ਮਹੀਨਾ ਦਸ ਦਿਨ ਬਾਅਦ ਮੇਰਾ ਪਰਚਾ ਹੋਇਆ, ਪਰ ਪੁਲਿਸ ਨੇ ਮੈਨੂੰ ਇਸ ਉਹ ਜਨਾਨੀ ਨੂੰ ਘਰੋਂ ਕੱਢਣ 'ਚ ਸਾਥ ਨਹੀਂ ਦਿੱਤਾ।
ਹੂੰ
ਕਹਿੰਦੇ ਅਸੀਂ ਕਿਸੇ ਨੂੰ ਕਿਸੇ ਦੇ ਘਰੋਂ ਕੱਢ ਨਹੀਂ ਸਕਦੇ, ਇਹ ਤੈਨੂੰ ਆਪੇ ਹੌਸਲਾ ਕਰਨਾ ਪੈਣਾ।
ਹੂੰ
ਮੈਂ ਹੌਸਲਾ ਇੱਕ ਇਕੱਲੀ ਜਨਾਨੀ ਕਿਸ ਤਰ੍ਹਾਂ ਕਰ ਸਕਦੀ ਆ? ਮੇਰਾ ਹਸਬੈਂਡ ਆ, ਉਹ ਜਨਾਨੀ ਤੇ ਇੱਕ ਉਹਦਾ ਪੱਚੀਆਂ ਸਾਲਾਂ ਦਾ ਬੇਟਾ, ਉਹ ਤਾਂ ਮੈਨੂੰ ਮਾਰਨ ਨੂੰ ਪੈਂਦੇ ਆ।
ਹੂੰ ਹੂੰ
ਇਕੱਲੀ ਤੇ ਮੈਂ ਉਸ ਜਨਾਨੀ ਨੂੰ ਕੱਢ ਨਹੀਂ ਸਕਦੀ।
ਤੁਹਾਡਾ ਪੇਕਾ ਪਰਿਵਾਰ ਨਹੀਂ ਨਾਲ ਖੜਦਾ?
ਮੇਰੇ ਮਾਂ ਪਿਓ ਬਜ਼ੁਰਗ ਹੈ।
ਹੂੰ
ਜਦੋਂ ਮੇਰੇ ਪਿਓ ਨੂੰ ਪਤਾ ਲੱਗਿਆ, ਉਹ ਅੱਸੀ ਦੇ ਨੇ ਪਲੱਸ, ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੂੰ ਬ੍ਰੇਨ ਹੈਮਰੇਜ ਅਟੈਕ ਹੋ ਗਿਆ, ਉਹ ਤੇ ਬੋਲ ਵੀ ਨਹੀਂ ਸਕਦੇ।
ਜੀ ਹੂੰ ਹੂੰ
ਤੇ ਮੇਰੇ ਮਗਰ ਜਾਣ ਵਾਲਾ ਕੋਈ ਹੁੰਦਾ ਤੇ ਫਿਰ ਇਹ ਥੋੜੀ ਹੈ ਕਿ ਬਾਈਆਂ ਸਾਲਾਂ ਦੇ ਬਾਹਰ ਕਿਸੇ ਦੇ ਘਰ ਧੀ ਬਸਦੀ ਧੀ ਦੇ ਘਰ ਕੋਈ ਲੇਡੀਜ਼ ਬਗਾਨੀ ਆ ਕੇ ਰਹਿ ਜਾਵੇ।
ਹੂੰ
ਇਹੀ ਜਦੋਂ ਮੇਰੇ ਪਿੱਛੇ ਕੋਈ ਨਹੀਂ ਹੈਗਾ, ਇਸੇ ਕਰਕੇ ਮੇਰੇ ਹਸਬੈਂਡ ਦਾ ਇਹ ਹੌਸਲਾ ਵੱਧ ਗਿਆ।
ਹੂੰ ਹੁਣ ਤੁਸੀਂ ਲੋਕਾਂ ਤੋਂ ਕਿਹੜੀ ਅਪੀਲ ਕਰਦੇ ਹੋ, ਕਿਹੜਾ ਤੁਸੀਂ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ?
ਮੈਂ ਤੇ ਬਸ ਆਪਣਾ ਹੱਕ ਚਾਹੁੰਦੀ ਹਾਂ, ਕਿਉਂਕਿ ਬਾਈ ਸਾਲ ਹੋ ਗਏ, ਹੁਣ ਮੈਂ ਹੋਰ ਮੈਰਿਜ ਤੇ ਜਾਂ ਮੈਂ ਹੋਰ ਕਿਤੇ ਤੇ ਧੱਕੇ ਖਾ ਨਹੀਂ ਸਕਦੀ।
ਹੂੰ
ਹੁਣ ਤੇ ਮੇਰੀ ਏਜ ਵੀ ਪੰਜਾਹ ਹੋ ਚੱਲੀ ਆ, ਤੇ ਮੈਂ ਆਪਣੇ ਘਰ 'ਚ, ਮੈਨੂੰ ਆਪਣਾ ਘਰ ਚਾਹੀਦਾ, ਹੱਕ ਚਾਹੀਦਾ।
ਹੂੰ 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 ਬਹੁਤ ਬਹੁਤ ਧੰਨਵਾਦ ਜੀ। ਤੇ ਇਸ ਮਹਿਲਾ ਦੇ ਵੱਲੋਂ, ਇਸ ਮਾਂ ਦੇ ਵੱਲੋਂ ਜੋ ਸ਼ਬਦ ਬੋਲੇ ਗਏ, ਕਿਤੇ ਨਾ ਕਿਤੇ ਸੁਣ ਕੇ ਸਾਡਾ ਵੀ ਜਿਹੜਾ ਕਲੇਜਾ ਬਾਹਰ ਨੂੰ ਆਉਂਦਾ ਕਿ ਕੋਈ ਇਨਸਾਨ ਇਸ ਕਦਰ ਤੱਕ ਕਿਵੇਂ ਗਿਰ ਸਕਦਾ। ਹਾਲਾਂਕਿ ਇਹ ਮਹਿਜ਼ ਇਲਜ਼ਾਮ ਨੇ ਜਾਂ ਇਹਨਾਂ ਪਿਛਲਾ ਸੱਚ ਕੀ ਹੈ, ਇਹ ਤਾਂ ਹੁਣ ਪੁਲਿਸ ਜਾਂ ਮਹਿਲਾ ਕਮਿਸ਼ਨ ਕਾਰਵਾਈ ਕਰਕੇ ਲੱਭਣਗੇ। ਪਰ ਕਿਤੇ ਨਾ ਕਿਤੇ ਜੇਕਰ ਇਸ ਇਲਜ਼ਾਮਾਂ ਦੇ ਵਿੱਚ ਕਿਤੇ ਨਾ ਕਿਤੇ ਮਾੜੀ ਮੋਟੀ ਵੀ ਸੱਚਾਈ ਹੈ ਤਾਂ ਇਹਨਾਂ ਨੂੰ ਇਨਸਾਫ ਦੀ ਲੋੜ ਹੈ ਤੇ ਇਨਸਾਫ ਮਿਲਣਾ ਜ਼ਰੂਰ ਚਾਹੀਦਾ ਹੈ। ਤੇ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਮਹਿਲਾ ਕਮਿਸ਼ਨ ਜਾਂ ਪੁਲਿਸ ਇਹਨਾਂ ਨੂੰ ਇਨਸਾਫ ਦਿੰਦੀ ਹੈ ਜਾਂ ਨਹੀਂ, ਪਰ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਜਾਗਰੂਕ ਹੋਣਾ ਚਾਹੀਦਾ ਹੈ ਕਿ ਜੇਕਰ ਕਿਸੇ ਵੀ ਦੇ ਨਾਲ, ਚਾਹੇ ਕੋਈ ਮਹਿਲਾ ਹੈ, ਚਾਹੇ ਕੋਈ ਪੁਰਸ਼ ਹੈ, ਕਿਸੇ ਦੇ ਨਾਲ ਵੀ ਅਜਿਹਾ ਧੱਕਾ ਹੁੰਦਾ ਹੈ ਤਾਂ ਉਸ ਦਾ ਸਾਥ ਜ਼ਰੂਰ ਦਿਆ ਕਰੋ। ਕੈਮਰਾਮੈਨ ਅਜੇ ਦੇ ਨਾਲ ਮੈਂ ਜਸਪ੍ਰੀਤ ਸਿੰਘ, ਲਿਵਿੰਗ ਇੰਡੀਆ ਨਿਊਜ਼।